Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸ਼ਾਲ ਤੇ ਸਟਾਲਾਂ ਦੀ ਵੈਰਾਈਟੀ ਆ ਗਈ ਜੀ। ਪਸ਼ਮ ਦਾ ਸਟਾਲ ਹੈ ਜੀ, ਦੇਖੋ ਇਹ ਬਿਲਕੁਲ ਪਿਓਰ ਪਸ਼ਮ ਦੇ ਉੱਤੇ ਹੈਗਾ। ਕਲਰ ਬਹੁਤ ਆਏ ਨੇ ਇਹਦੇ ਵਿੱਚ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਤਿੰਨ ਸੌ ਦੇ ਲਗਭਗ ਸੌ ਵਿਕਦਾ ਹੈਗਾ, ਸਾਡਾ ਰੇਟ ਸਿਰਫ ਦੋ ਸੌ ਰੁਪਏ ਹੈ ਜੀ। ਇਹ ਦੋ ਸੌ ਰੁਪਏ ਦੇ ਵਿੱਚ ਪਿਓਰ ਪਸ਼ਮ ਦਾ ਸਟਾਲ ਹੈ ਜੀ ਇਹ। ਰੰਗ ਦੇਖੋ ਇਹਦੇ ਵਿੱਚ, ਸ਼ਾਨਦਾਰ ਰੰਗ ਸਾਰੇ, ਬਲੈਕ, ਗ੍ਰੇ। ਆ ਦੇਖੋ ਜੀ ਕਲਰ, ਸਿਰਫ ਦੋ ਸੌ ਦਾ ਕਰਤਾ ਜੀ। ਪਿਓਰ ਪਸ਼ਮ ਦਾ ਸਟਾਲ ਹੈ ਜੀ ਇਹ। ਕਲਰ ਦੇਖੋ ਜੀ ਇਹਦੇ ਵਿੱਚ, ਕਲਰ ਸ਼ਾਨਦਾਰ ਕਲਰ ਹੈ ਸਾਰੇ ਜੀ। ਬਿਲਕੁਲ ਪਸ਼ਮ ਦਾ ਸਟਾਲ ਹੈ ਜੀ ਇਹ, ਪਸ਼ਮ ਦਾ ਸਟਾਲ। ਕਲਰ ਆ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਕਲਰ ਮੰਗਾ ਸਕਦੇ ਹੋਗੇ। ਛੇਤੀ ਆਓ ਸਾਮਾ ਡਿਜ਼ਾਈਨ ਲਿਜਾਣ ਪਿੱਛੇ, ਸਾਮਾ ਕਲਰ ਲਿਜਾਣ ਪਿੱਛੇ ਛੇਤੀ ਆਓ ਜੀ। ਬਿਲਕੁਲ ਫੈਂਸੀ ਕੁਆਲਿਟੀ ਹੈ ਜੀ, ਕੁੜੀਆਂ ਕਤਰੀਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਇਹ ਵਧੀਆ। ਆ ਦੇਖੋ ਜੀ ਰੰਗ, ਬਹੁਤ ਰੰਗਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਸਿਰਫ ਦੋ ਸੌ ਦਾ ਕਰਤਾ ਜੀ ਇਹ। ਇੱਕ ਆਹ ਦੇਖੋ ਜੀ ਡਬਲ ਸਟਾਲ ਹੈ ਜੀ, ਡਬਲ ਸ਼ੇਡਡ, ਇੱਕ ਪਾਸਾ ਲਾਈਟ ਇੱਕ ਪਾਸਾ ਡਾਰਕ। ਪਹਿਲਾਂ ਵੀ ਇਹਦੇ ਵਿੱਚ ਬਹੁਤ ਰੰਗਾਂ 'ਚ ਮਾਲ ਆਇਆ ਸੀਗਾ, ਪਹਿਲਾਂ ਰੰਗ ਖਤਮ ਹੋ ਗਏ ਸੀਗੇ ਸਾਰੇ, ਨਵੇਂ ਦੁਬਾਰੇ ਬਹੁਤ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ। ਆ ਦੇਖੋ ਸ਼ੇਡ, ਡਬਲ ਸ਼ੇਡ ਆ ਜੀ ਇਹ ਸਾਰਾ। ਪਸ਼ਮ ਦਾ ਪੂਰਾ ਵਧੀਆ ਸ਼ਾਲ ਹੈਗਾ ਇਹ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ, ਤਿੰਨ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਤਿੰਨ ਸੌ ਦੇ ਵਿੱਚ ਸ਼ਾਲ ਜੀ। ਪੂਰਾ ਵੱਡੇ ਸਾਈਜ਼ ਦਾ ਸ਼ਾਲ ਹੈ ਜੀ ਇਹ, ਡਬਲ ਰਿਵਰਸੀਬਲ ਸ਼ਾਲ ਹੈਗਾ, ਇੱਕ ਪਾਸਾ ਲਾਈਟ ਹੈ ਇੱਕ ਪਾਸਾ ਡਾਰਕ ਹੈਗਾ। ਆ ਦੇਖੋ ਜੀ ਫੈਂਸੀ ਸ਼ਾਲ ਤੇ ਫੈਂਸੀ ਪ੍ਰਿੰਟਾਂ ਦੇ ਵਿੱਚ ਜੀ, ਡਬਲ ਹੈ ਜੀ, ਪੂਰਾ ਵਧੀਆ ਸ਼ਾਲ ਇਹ। ਸਿਰਫ ਤਿੰਨ ਸੌ ਰੁਪਏ ਦਾ ਕਰਤਾ ਜੀ ਇਹ, ਤਿੰਨ ਸੌ ਰੁਪਏ ਦੇ ਵਿੱਚ। ਰੰਗ ਪਹਿਲਾਂ ਦੇ ਵਿੱਚ ਬਹੁਤ ਰੰਗ ਆ ਜੀ, ਸਾਰੇ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਰੰਗ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ ਜੀ। ਰੰਗ ਦੇਖੋ, ਡਿਜ਼ਾਈਨ ਦੇਖੋ ਇਹਦੇ ਵਿੱਚ। ਸਾਮਾ ਡਿਜ਼ਾਈਨ ਲੈਣ ਵਾਸਤੇ ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਲੈ ਕੇ ਜਾਓ ਜੀ ਆ ਕੇ। ਬਿਲਕੁਲ ਸਰਦੀ ਵਾਸਤੇ ਸਪੈਸ਼ਲ ਫੈਂਸੀ ਸ਼ਾਲ ਹੈ ਜੀ, ਪੂਰੇ ਵੱਡੇ ਸ਼ਾਲ ਹੈ ਜੀ ਇਹ। ਰੰਗ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ।
ਰੰਗ ਹੈਗੇ ਦੇਖੋ ਜੀ, ਇੱਕ ਤੋਂ ਇੱਕ ਵਧੀਆ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ, ਤਿੰਨ ਸੌ ਰੁਪਏ ਦੇ ਵਿੱਚ। ਡਿਜ਼ਾਈਨ ਬੜੇ ਫੈਂਸੀ ਆਏ ਨੇ ਜੀ ਇਹਦੇ ਵਿੱਚ, ਪੂਰੇ ਫੈਂਸੀ ਡਿਜ਼ਾਈਨਾਂ ਦੇ ਵਿੱਚ ਮਾਲ, ਪੂਰੇ ਫੈਂਸੀ ਡਿਜ਼ਾਈਨਾਂ ਦੇ ਵਿੱਚ। ਸਿਰਫ ਤਿੰਨ ਸੌ ਦਾ ਕਰਤਾ ਜੀ। ਦੇਖੋ ਕਲਰ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਵਿਆਹ ਸ਼ਾਦੀ ਵਾਸਤੇ ਸਪੈਸ਼ਲ ਰੈੱਡ ਕਲਰ ਲੈਣਾ ਹੈ, ਉਹ ਕਲਰ ਵੀ ਆ ਗਏ ਇਹਦੇ ਵਿੱਚ। ਪਹਿਲਾਂ ਰੈੱਡ ਰੂਟ ਕਲਰ ਇਹਦੇ ਤੋਂ ਖਤਮ ਹੋ ਗਏ ਸਾਰੇ, ਨਵੇਂ ਦੁਬਾਰੇ ਰੈੱਡ ਕਲਰ ਵਗੈਰਾ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿਵੇਂ ਆਪਾਂ ਕਹਿੰਦੇ ਹਾਂ ਕੋਈ ਵਿਆਹ ਸ਼ਾਦੀ ਵਾਲੀ ਕੁੜੀ ਵਾਸਤੇ ਲੈਣਾ ਜਾਂ ਹੋਰ ਲੈਣਾ, ਵਧੀਆ ਰੰਗਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਸਾਰਾ ਜੀ ਫੈਂਸੀ। ਸਿਰਫ ਤਿੰਨ ਸੌ ਦਾ ਸ਼ਾਲ ਕਰਤਾ ਜੀ ਇਹ, ਤਿੰਨ ਸੌ ਦੇ ਵਿੱਚ। ਇੱਕ ਤੋਂ ਇੱਕ ਰੰਗ ਵਧੀਆ, ਇੱਕ ਤੋਂ ਇੱਕ ਡਿਜ਼ਾਈਨ ਵਧੀਆ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ ਫੈਂਸੀ ਸ਼ੌਲਾਂ ਦਾ, ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.